ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡਾਕਟਰ ਸਾਹਿਬ ਉਹਨਾਂ ਦੇ ਕੋਲ ਦੋਸਤੋ ਪਹੁੰਚੇ ਅੱਜ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਹੈ ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ, ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਤਕਰੀਬਨ ਦੋ ਕੁ ਵਹਿੜਾਂ ਵੀਰ ਨੇ ਹੋਰ ਲਈਆਂ ਖੜੀਆਂ, ਠੀਕ ਆ ਜੀ। ਵਹਿੜਾਂ ਵੈਸੇ ਆ ਵੀ ਜਾਣਗੀਆਂ ਤੇ ਆਪਾਂ ਤੁਹਾਨੂੰ ਵਿੱਚੇ ਕਵਰੇਜ ਕਰਕੇ ਦਿਖਾ ਦਿਆਂਗੇ, ਠੀਕ ਹੈ। ਦੋ ਤੋਂ ਤਿੰਨ ਨਗ ਜਿਹੜੇ ਹੋਰ ਲਏ ਆ, ਠੀਕ ਹੈ ਜੀ, ਉਹ ਵੀ ਜੇ ਜਲਦ ਪਹੁੰਚ ਜਾਂਦੇ ਆ ਤੇ ਆਪਾਂ ਤੁਹਾਨੂੰ ਵਿੱਚੇ ਦਿਖਾ ਦਿਆਂਗੇ। ਫਿਲਹਾਲ ਜਿਹੜੇ ਹੁਣ ਮੌਜੂਦ ਆਪਾਂ ਪਸ਼ੂ ਤੁਹਾਨੂੰ ਦਿਖਾ ਦਾਂਗੇ, ਉਹ ਤਿੰਨ ਤੁਸੀਂ ਇਹ ਵਹਿੜਾਂ ਸਾਹਮਣੇ ਦੇਖ ਰਹੇ ਜੇ, ਬਿਲਕੁਲ ਗੱਭਣ ਤਿਆਰ ਤੇ ਸਮਾਂ ਹਜੇ ਲੈਂਦੀਆਂ ਨੇ, ਠੀਕ ਹੈ ਜੀ। ਸੋ ਅੱਜ ਤਰੀਕ ਦੋਸਤੋ ਤੀਹ ਸਤੰਬਰ ਤੇ ਕੱਲ ਇੱਕ ਅਕਤੂਬਰ ਨੂੰ ਆਪਾਂ ਮਾਰਨਿੰਗ ਵੀਡੀਓ ਅਪਲੋਡ ਕਰਾਂਗੇ। ਸੋ ਪਸ਼ੂ ਚੰਗੇ ਆਉਂਦੇ ਆ, ਠੀਕ ਹੈ ਜੀ, ਵੱਡੇ ਪਸ਼ੂ ਹੁੰਦੇ ਆ, ਸਾਫ ਸੁਥਰੇ ਐਨੀਮਲ ਹੁੰਦੇ ਆ, ਕੋਈ ਪੱਚੀ ਲੀਟਰ, ਕੋਈ ਤੀਹ ਲੀਟਰ, ਕੋਈ ਵੀਹ ਲੀਟਰ ਤੋਂ ਪਲੱਸ ਵਾਲੀਆਂ ਵਹਿੜਾਂ, ਠੀਕ ਆ ਜੀ। ਸੋ ਜਿੱਦਾਂ ਦਾ ਵੀ ਕੋਈ ਵੀਰ ਪਸ਼ੂ ਧਨ ਖਰੀਦਣਾ ਚਾਹੁੰਦਾ, ਉਹੋ ਜਿਹੇ ਐਨੀਮਲ ਜਿਹੜੇ ਆ ਤੁਹਾਨੂੰ ਵੀਰ ਪ੍ਰੋਵਾਈਡ ਕਰਵਾ ਦੂਗਾ। ਆਓ ਕਰਦੇ ਆ ਗੱਲਬਾਤ ਡਾਕਟਰ ਸਾਹਿਬ ਦੇ। ਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰੇ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਆ ਜੀ।
ਚਲੋ ਸ਼ੁਕਰ ਆ ਮਾਲਕ ਦਾ ਵੀਰ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਵਹਿੜਾਂ ਵੈਸੇ ਆਪਾਂ ਅੱਜ ਚਾਰ ਤੋਂ ਪੰਜ ਕੁ ਨਗ ਦਿਖਾਉਣੇ ਸੀ, ਫਿਲਹਾਲ ਅੱਜ ਜਿਹੜੀਆਂ ਹੁਣ ਮੌਜੂਦ ਆ ਤਿੰਨ ਕੁ ਵਹਿੜਾਂ।
ਤਿੰਨ ਵਹਿੜਾਂ ਜੀ, ਦੋ ਆਉਂਦੀਆਂ, ਚਲੋ ਆ ਪਿੰਡ ਆ ਗਈਆਂ ਵਹਿੜਾਂ ਵੈਸੇ ਆਪਣੇ ਸਭਰਾਵਾਂ ਦਾ।
ਠੀਕ ਹੈ ਜੀ। ਗੱਭਣ ਹੈ ਕਿ ਸੂਈਆਂ ਉਹ?
ਉਹ ਇੱਕ ਸੂਈ ਆ ਤੇ ਇੱਕ ਗੱਭਣ ਆ।
ਠੀਕ ਹੈ ਜੀ।
ਤੇ ਇਹ ਵਾਲੀਆਂ ਜਿਹੜੀਆਂ ਵਹਿੜਾਂ ਵਾ, ਇੱਕ ਤਿਆਰ ਆ, ਇੱਕ ਮੂੰਹ, ਉਹ ਦੋਵੇਂ ਇਹ ਵੀ ਚੌਗੀ ਆ ਤੇ ਕਿਹੜੀ ਆਉਂਦੀ ਉਹ ਵੀ ਚੌਗੀ ਤੇ ਲਾਸਟ ਵਾਲੀ ਜਵਾਨ ਆ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਜਿਹੜੀਆਂ ਤਿੰਨ ਵਹਿੜਾਂ ਇੱਥੇ ਹੁਣ ਤੁਹਾਨੂੰ ਗੱਭਣ ਤਿਆਰ ਮਿਲਣਗੀਆਂ, ਠੀਕ ਹੈ ਜੀ। ਤੇ ਦੋ ਵਹਿੜਾਂ ਜਿਹੜੀਆਂ ਆ ਰਹੀਆਂ ਉਹਨਾਂ ਚੋਂ ਇੱਕ ਸੂਈ ਹੈ, ਇੱਕ ਗੱਭਣ ਆ।
ਇਹ ਜਿਹੜੀਆਂ ਤਿੰਨ ਆ, ਇੱਕੇ ਫਾਰਮ ਦੇ ਵਿੱਚੋਂ ਆਪਾਂ ਸੌਦਾ ਲਾਇਆ ਜੀ।
ਤੇ ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਡਾਕਟਰ ਸਾਹਿਬ, ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਇਸੇ ਵਹਿੜ ਤੋਂ ਕਰਦੇ ਹਾਂ। ਚੰਗੀ ਖਾਸੀ ਦਿਸ ਰਹੀ ਹਵਾਨੇ ਚੱਡੇ ਤੋਂ, ਤੇ ਬਾਕੀ ਆਪਾਂ ਬਣਤਰ ਵੇਖੀਏ, ਬਾਡੀ ਬਣਤਰ ਚੰਗੀ ਵਹਿੜ ਆ।
ਇਹ ਸੰਧੂ ਸ- ਹਾਂਜੀ,
ਕੀ ਡਿਟੇਲ ਇਹਦੀ?
ਇਹ ਸੰਧੂ ਸਾਹਿਬ ਜਿਹੜਾ ਪਿਛਲੇ ਸੂਏ ਦਾ ਰਿਕਾਰਡ ਹੈ ਜੀ ਦਾ ਤੀਹ ਤੋਂ ਬੱਤੀ ਲੀਟਰ ਦਾ ਰਿਹਾ ਜੀ। ਇੱਧਰ ਦੇਖੋ ਜੀ ਪੂਛ ਬਿਲਕੁਲ ਪਤਲੀ, ਬਿਲਕੁਲ ਇੱਧਰ ਦੇਖੋ।
ਹਾਂ, ਠੀਕ ਹੈ,
ਹਾਂਜੀ, ਤੇ ਇਹ ਵਕਤ ਆਪਾਂ ਚੰਗੀ ਉਮੀਦ ਕਰਾਂਗੇ ਤੇ ਸੀਮਨ ਵੀ ਏ ਬੀ ਐਸ ਦਾ ਚੰਗਾ ਹੀ ਭਰਿਆ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ,
ਤੇ ਮਤਲਬ ਹੁਣ ਦੂਜਾ ਸੂਆ ਕਿ ਤੀਜਾ?
ਦੂਜੇ ਸੂਏ ਜੀ, ਦੂਜੇ ਸੂਏ, ਪਿਓਰ ਦੂਜੇ ਸੂਏ।
ਦੂਜੇ ਸੂਬੇ ਤੇ ਹੈ ਤਿਆਰੀ ਤੇ ਲੈਂਦੀ ਹੈ, ਦਿਨ ਕੋਈ ਕੱਢ ਜੂ ਦੋ ਤਿੰਨ।
ਸੰਧੂ ਸਾਹਿਬ ਇੰਨਾ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ ਜੀ।
ਹਾਂ ਵੀ ਤਿੰਨ ਚਾਰ ਕੁ ਦਿਨ ਹਜੇ ਲੈ ਜੂ।
ਹਾਂਜੀ, ਚਾਰ ਕੁ ਦਿਨ ਬਾਕੀ ਆ।
ਠੀਕ ਆ। ਲਓ ਦੋਸਤੋ, ਇੱਕ ਵਾਰੀ ਅਡਰ ਕੁਆਲਿਟੀ ਤੁਸੀਂ ਚੈੱਕ ਕਰੋ। ਜਿਵੇਂ ਆਪਾਂ ਕਹਿਣ ਨੂੰ ਕਹਿ ਦਈਏ, ਠੀਕ ਹੈ ਜੀ, ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗਾ ਥਣ, ਠੀਕ ਆ। ਚੌਂ ਨੁੱਕਰਾਂ ਦੇ ਚੌਂ ਬਿਲਕੁਲ ਗੁੱਠਾਂ ਦੇ ਉੱਪਰ ਤੁਸੀਂ ਵੇਖੋ, ਸਪੇਸ ਵੰਡ ਚੰਗੀ ਆਪਸੀ ਥਣਾਂ ਦੀ ਤੇ ਦੋਹਰਾ ਥਣ ਆ, ਮੁੱਠੀ ਮੁੱਠੀ ਥਣ, ਠੀਕ ਆ। ਤੇ ਦੂਜਾ ਸੂਆ ਇਸ ਵੈੜ ਨੇ ਸੂਣਾ ਹੈ, ਤਿਆਰੀ ਵਾਲੀ ਆ, ਹੋ ਸਕਦਾ ਵੀ ਦਿਨ ਪੂਰੇ ਹੋਏ ਹੋਣ, ਠੀਕ ਆ ਜੀ। ਦੋ ਚਾਰ ਦੋ ਚਾਰ ਜਿਹੜੇ ਉੱਪਰ ਲੈ ਕੇ ਜਾਊਗੀ ਦਿਨ। ਸੋ ਅਡਰ ਕੁਆਲਿਟੀ ਕਰੋ ਚੈੱਕ ਤੇ ਕੱਦ ਵੱਡਾ।
ਵੈਸੇ ਸੰਧੂ ਸਾਹਿਬ ਉਹਨਾਂ ਆਪਾਂ ਨੂੰ ਪੰਜ ਤਰੀਕ ਨੂੰ ਕਿਹਾ ਸੀ ਜੀ, ਪੰਜ ਤਰੀਕ ਨੂੰ ਇਹਦੇ ਦਿਨ।
ਪੰਜ ਅਕਤੂਬਰ ਨੂੰ, ਠੀਕ ਆ।
ਹਾਂਜੀ ਹਾਂਜੀ, ਇੱਧਰ ਦੇਖੋ ਜੀ, ਬੜੀ ਲੜ ਬੈਠਾ ਨਹੀਂ ਜਾਣਾ ਜੀ ਲੇਵਾ ਲੈ ਕੇ ਇੱਥੋਂ।
ਲਓ ਜੀ, ਪੰਜ ਅਕਤੂਬਰ ਨੂੰ ਦਿਨ ਇਹਦੇ ਪੂਰੇ ਹੁੰਦੇ ਆ, ਠੀਕ ਆ। ਤੇ ਹਜੇ ਤਕਰੀਬਨ ਕੋਈ ਪੰਜ ਚਾਰ ਕੁ ਦਿਨ, ਤਦੇ ਆਪਾਂ ਦੋਸਤੋ ਐਸਟੀਮੇਟ ਸਾਰੇ ਵੀਰਾਂ ਨੂੰ ਗਿਣਾ ਦਿੱਤਾ ਵੀ ਪੰਜ ਕੁ ਦਿਨ ਘੱਟੋ ਘੱਟ ਮੰਨ ਕੇ ਤੁਸੀਂ ਸੌਦਾ ਕਰਿਓ, ਪੰਜ ਚਾਰ ਕੁ ਦਿਨ ਹਜੇ ਖੜਦੀ ਆ, ਠੀਕ ਆ।
ਬਾਕੀ ਸੰਧੂ ਸਾਹਿਬ ਆਪਣੀ ਐਤਕੀ ਕੋਸ਼ਿਸ਼ ਹੀ ਚਲੋ ਚੰਗੀਆਂ ਵਹਿੜਾਂ ਵਿਖਾਈਏ, ਦਰਸ਼ਨ ਕਰਾਈਏ।
ਹਾਂਜੀ
ਬਾਕੀ ਪਿਛਲੀ ਵੀਡੀਓ ਦੇ ਵਿੱਚ ਤੇ ਗੁਰੂ ਰਾਮਦਾਸ ਦੀ ਮਿਹਰ ਹੋ ਗਈ ਜੀ, ਦੋਵਾਂ ਤਿੰਨਾਂ ਘੰਟਿਆਂ 'ਚ ਮਾਲ ਸਾਰਾ ਵੇਚ ਗਿਆ ਸੀ, ਜਿਹੜੀ ਪਿਛਲੀ ਸੱਤ ਸਾਫ ਸੁਥਰਾ ਜੀ।
ਹਾਂਜੀ, ਮਾਲ ਡਾਕਟਰ ਸਾਹਿਬ ਸਾਫ ਸੁਥਰਾ ਆਉਂਦਾ ਨਾ ਫਿਰ, ਤੇ ਸਾਫ ਸੁਥਰਾ ਗਾਹਕ ਲੈ ਕੇ ਰਾਜੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਜਿਹੜਾ ਹੀ ਗਾਹਕ ਆਇਆ ਨਾ ਬਹੁਤ ਖੁਸ਼ ਹੋ ਕੇ ਲੈ ਕੇ ਗਿਆ।
ਠੀਕ ਆ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਕਰੋ ਤੁਸੀਂ ਦਰਸ਼ਨ, ਠੀਕ ਆ ਜੀ। ਤੇ ਚਾਰ ਚਫੇਰਿਓਂ ਤੁਹਾਨੂੰ ਆਪਾਂ ਆਲ ਰਾਊਂਡ ਤੋਂ ਇੱਕ ਵਾਰੀ ਚੀਜ਼ ਦਿਖਾ ਦਿਆਂਗੇ, ਠੀਕ ਆ। ਤੇ ਥਣ ਥੁਣ ਬੇ ਧੜਕ ਹੋ ਕੇ ਕੋਈ ਵੀਰ ਸੌਦਾ ਕਰ ਲੇ।
ਬਾਕੀ ਸੰਧੂ ਸਾਹਿਬ ਆਪਾਂ ਫੁਲਕਾਰੀ ਲਾ ਦਿੰਦੇ, ਇੱਕ ਦੀ ਦਰਸ਼ਨ ਵੈਸੇ ਵੀ ਕਰਨ ਵਾਲੇ ਵੈੜ ਦੇ ਕਿਤੇ ਨਗੀਨਾ ਹੀ ਆ।
ਹਾਂ, ਲਓ ਜੀ, ਠੀਕ ਆ। ਸੋ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ ਵੈਸੇ, ਜਿੱਦਾਂ ਇੱਕ ਆਪਾਂ ਨਾਰਮਲੀ ਸਾਰੇ ਵੀਰਾਂ ਨੂੰ ਇੱਕ ਵਿੱਚ ਦੱਸ ਦਿੰਦੇ ਆ, ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਵਾਲੇ ਪਾਸਿਓਂ ਬਹੁਤ ਸੋਹਣੀ ਆ, ਐਚ ਐਫ ਬਰੀਡ ਦੇ ਵਿੱਚ ਆ ਤੇ ਨਸਲ ਬਰੀਡ ਤੁਸੀਂ ਕਰੋ ਚੈੱਕ।
ਇਹੋ ਜਿਹੀ ਸੰਧੂ ਸਾਹਿਬ ਵੈੜ ਦੀ ਤਾਰੀਫ ਨਹੀਂ ਕਰਨੀ ਆਪਾਂ, ਇਹ ਦੇਖੋ ਦੀ ਦਿਖਣੀ ਦਈ ਆ।
ਹਾਂ, ਆਪ ਹੀ ਦੱਸੂਗੀ ਹੈ।
ਹਾਂਜੀ ਹਾਂਜੀ।
ਹੂੰ ਤੇ ਪਿਛਲੇ ਸੂਬੇ ਡਾਕਟਰ ਕਿੰਨਾ ਕੁ ਦੁੱਧ ਚਵਾ ਗਈ, ਇੱਕ ਵਾਰੀ ਫੇਰ ਕਨਫਰਮ ਕਰਾ ਦਿਓ।
ਬਾਕੀ ਇਹ ਸੰਧੂ ਸਾਹਿਬ ਬੱਤੀ ਲੀਟਰ ਦੁੱਧ ਚਵਾਇਆ ਏ।
ਹਾਂ,
ਹਾਂਜੀ, ਜਿਹੜਾ ਸਹੀ ਚਵਾਇਆ ਜੀ ਇਹਨੇ।
ਬੱਤੀ ਕੁ ਲੀਟਰ।
ਹਾਂਜੀ ਹਾਂਜੀ।
ਠੀਕ ਆ ਜੀ।
ਤਿੰਨੇ ਇਹ ਫਾਰਮ ਚੰਗ ਵਧੀਆ ਫਾਰਮ ਦੇ ਵਿੱਚੋਂ ਲਈਆਂ ਆਪਾਂ ਵਹਿੜਾਂ,
ਲੰਮਾ ਤੋਰ ਦਿਓ ਡਾਕਟਰ ਇਹਨੂੰ।
ਬਾਕੀ ਖੁੱਲੀਆਂ ਰਹਿੰਦੀਆਂ ਸੀ ਵਹਿੜਾਂ।
ਹੂੰ
ਬਾਕੀ ਸੰਧੂ ਸਾਹਿਬ ਤੁਸੀਂ ਤੇ ਚਲੋ ਵੀਡੀਓ ਬਣਾਉਂਦੇ ਰਹਿੰਦੇ, ਬਹੁਤ ਘੱਟ ਨਗੀਨੇ ਇਹੋ ਜਿਹੇ ਮਿਲਦੇ ਆ।
ਹੂੰ ਫੱਬੀ ਖੜੀ ਆ ਕਰਮ ਵਾਲੀ ਪੂਰੀ ਕੇ, ਠੀਕ ਆ ਜੀ।
ਹਾਂਜੀ, ਬਹੁਤ ਕਿਰਪਾ ਜੀ।
ਉੱਪਰੋਂ ਵੀ ਜੇਕਰ ਦੋਸਤੋ ਬਾਡੀ ਬਣਤਰ ਵੀ ਦੇਖੀਏ ਤੇ ਪੂਰੀ ਨਿੱਗਰ, ਚੰਗੀ ਜੰਮੀ ਪਲੀ,
ਬਾਕੀ ਪ੍ਰਿੰਟ ਵੀ ਸੰਧੂ ਸਾਹਿਬ ਵੇਖ ਲਓ ਜੀ ਕਿਹੜਾ ਲੱਗਾ ਇਹਨੂੰ।
ਹੁਸਨ ਹੁਸਨ ਬਹੁਤ ਜ਼ਿਆਦਾ। ਬਾਕੀ ਆਉਣ ਵਾਲਾ ਸਮਾਂ ਦੋਸਤੋ ਦੱਸੂਗਾ, ਉਮੀਦ ਚੰਗੇ ਦੇ ਲਈ ਕੀਤੀ ਜਾਂਦੀ ਹੈ। ਬਾਕੀ ਪਿਛਲੇ ਸੂਬੇ ਦੀ ਬਿਹਾਫ ਤੇ ਕੋਈ ਵੀ ਵੀਰ ਸੌਦਾ ਕਰ ਸਕਦਾ, ਠੀਕ ਹੈ ਜੀ। ਸੋ ਜਿੰਨਾ ਕਿ ਪਿਛਲੇ ਸੂਬੇ ਦੁੱਧ ਚਵਾਇਆ, ਉਸ ਅਕੋਰਡਿੰਗ ਤੁਸੀਂ ਇਸ ਵਾਰ ਜਿਹੜੀ ਇੱਕ ਸੌਦੇ ਦੀ ਗੱਲਬਾਤ ਕਰ ਲਿਓ, ਠੀਕ ਆ ਜੀ। ਬਾਕੀ ਥਣ ਲੇਵੇ ਦੀ ਬਾਕਮਾਲ, ਠੀਕ ਆ। ਡਾਕਟਰ ਸਾਹਿਬ ਕੀ ਕੀਮਤ ਕੀ ਡਿਮਾਂਡ ਕਰਦੇ ਪਏ ਜੀ ਦੀ?
ਸੰਧੂ ਸਾਹਿਬ ਐਡੀ ਐਡੀ ਵੈੜ ਤੇ ਤੁਹਾਨੂੰ ਪਤਾ ਹੀ ਹੈ ਜੀ ਜੋ ਮੁੱਲ ਚੱਲਦਾ, ਫਿਰ ਵੀ ਆਪਾਂ ਕੋਸ਼ਿਸ਼ ਕੀਤੀ ਥੋੜੀ ਭਾਅ ਨਾ ਲੈਣ ਦੀ।
ਹਾਂ,
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਜੈਸ ਨੂੰ ਵੈੜ ਦੇ ਦਾਂਗੇ।
ਇੱਕ ਪੰਦਰਾਂ ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਕਿਸਾਨ ਵੀਰੋ ਇਹ ਜਿਹੜੀ ਯੈਸ ਨੋ ਵੀਰਾਂ ਦਾ ਵੀ ਦੇਵਾਂਗੇ। ਬਾਕੀ
ਤੁਹਾਨੂੰ ਪਤਾ ਸੰਧੂ ਸਾਹਿਬ ਐਡੀ ਐਡੀਆਂ ਵੈੜਾਂ ਦਾ ਲੋਕੀ ਇੱਕ ਅੱਸੀ ਇੱਕ ਸੱਤਰ।
ਛੋੜ ਛਾਪਾ ਕੀ ਕਰਦੇ ਆਪਾਂ ਵਿੱਚੋਂ?
ਸੰਧੂ ਸਾਹਿਬ ਉਹ ਕੋਈ ਨਹੀਂ, ਬਾਕੀ ਮੌਕੇ ਦੇ ਮਾਨਤਾਨ ਕਰਾਂਗੇ।
ਮੌਕੇ ਤੇ ਕਰੋਗੇ, ਹੁਣ ਸਿੱਧਾ ਨਹੀਂ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਮੌਕੇ ਤੇ ਮਾਨਤਾਨ ਹੋ ਜਾਊਗਾ, ਜਿੰਨਾ ਵੀ ਦੱਸਿਆ ਗਿਆ ਰੇਟ ਉਹਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ, ਠੀਕ ਹੈ ਜੀ। ਤੇ ਬਾਕੀ ਬਣੀ ਥਣੀ ਬਹੁਤ ਖੂਬਸੂਰਤ ਆ, ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ ਆਪਾਂ, ਤੇ ਨਸਲ ਜਾਤ ਪੂਰੀ ਆ, ਠੀਕ ਆ। ਸੋ ਸੋਹਣੀ ਫੇਸ ਕੁਆਲਿਟੀ ਆ, ਸੋਹਣੀ ਥਣ ਭਾਂਡਾ, ਠੀਕ ਆ ਜੀ, ਚੰਗੇ ਵੰਡ ਦੇ ਉੱਪਰ ਥਣ ਲੱਗਾ, ਠੀਕ ਆ। ਇੱਧਰ ਡਾਕਟਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਆ ਕੀ ਆ?
ਇਹ ਸੰਧੂ ਸਾਹਿਬ ਦੋਂਦੀ ਚੌਗੀ ਵੱਛੀ ਆ ਜੀ, ਇਹ ਵੀ ਇਸੇ ਫਾਰਮ ਚੋਂ ਆਈ ਆ।
ਹਾਂਜੀ, ਇਹ ਇਕੱਠੀਆਂ ਇੱਕੋ ਥਾਂ ਤੋਂ ਪਰਚੇਜ ਕੀਤੀਆਂ ਨੇ?
ਹਾਂ, ਇਹ ਬਰੂਡ ਸੀਮਨ ਦੀ ਆ ਜੀ, ਬਿਲਕੁਲ ਇਹਦਾ ਰਿਕਾਰਡ ਪਿਆ ਆਪਣੇ ਕੋਲ।
ਅੱਛਾ, ਹਾਂ। ਤੇ ਪਹਿਲਾ ਸੂਆ ਕਿ ਦੂਜਾ?
ਨਹੀਂ ਨਹੀਂ, ਪਹਿਲਾਂ ਪਲੂਣ ਵੱਛੀ ਹੈਗੇ, ਇਹ ਦੋਂਦੀ ਚੌਗੀ ਵੱਛੀ ਆ ਜੀ, ਇਹ ਚਾਰ ਦੰਦ ਚੌਗੀ ਹੋਣਾ ਹੀ ਆ ਜੀ।
ਮੂੰਹ ਦੰਦੀ ਕਿਵੇਂ ਆ? ਦੋਂਦੀ ਕਿ ਚੌਕੀ? ਚਾਰ ਦੰਦ ਬਰਾਬਰ ਕਰ ਗਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਚੌਗੀ ਵੱਛੀ ਆ ਤੇ ਬਾਕੀ ਹਾਈਟ ਕੱਦ ਤੁਸੀਂ ਚੈੱਕ ਕਰੋ। ਸਮਾਂ ਕਿੰਨਾ ਕੁ ਡਾਕਟਰ ਲੈ ਜੂਗੀ?
ਸੰਧੂ ਸਾਹਿਬ ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਆਏ।
ਠੀਕ ਹੈ ਜੀ। ਸੋ ਸੱਤ ਤਰੀਕ ਨੂੰ ਦੋਸਤੋ, ਸੱਤ ਅਕਤੂਬਰ ਨੂੰ ਦਿਨ ਪੂਰੇ ਆ, ਹਜੇ ਅਪਰੋਕਸੀਮੇਟਲੀ ਕੋਈ ਇੱਕ ਹਫਤਾ, ਵਨ ਵੀਕ ਲੈਫਟ ਆ, ਠੀਕ ਆ।
ਬਾਕੀ ਸੰਧੂ ਸਾਹਿਬ ਉਹਨਾਂ ਵੈੜਾਂ ਚੰਗੇ ਸੀਮਨ ਭਰਾਏ।
ਠੀਕ ਹੈ ਜੀ।
ਇੱਕ ਇਹਨਾਂ ਦੇ ਵਿੱਚੋਂ ਚਲੋ ਆਪਾਂ ਅਗਲੀ ਵਾਰੀ ਵਹਿੜ ਵਿਖਾਉਣੀ ਆ, ਉਹਨੇ ਬਰੂਡ ਸੀਮਨ ਦੀ ਵੱਛੀ ਦਿੱਤੀ ਆ ਸੈਕਸਡ ਦੀ।
ਆ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਸੂਸਵਾਦ ਦੇ ਵਿੱਚ ਆਈ ਆ।
ਅੱਛਾ ਡਾਕਟਰ, ਨੈਕਸਟ ਵੀ ਚੰਗੇ ਸੀਮਨ ਤੋਂ ਗੱਭਣ।
ਹਾਂਜੀ ਹਾਂਜੀ, ਇਹ ਬੀਐਸ ਸੀਮਨ
ਠੀਕ ਹੈ ਜੀ, ਏ ਬੀ ਐਸ ਸੀਮਨ ਤੋਂ ਦੋਸਤੋ ਅੱਗੇ ਨੈਕਸਟ ਗੱਭਣ ਆ, ਕਿਉਂਕਿ ਬਰੂਡ ਸੀਮਨ ਦੀ ਵੀਰ ਖੁਦ ਦੱਸ ਰਿਹਾ ਵੀ ਇਹ ਖੁਦ ਜਿਹੜੀ ਬਰੂਡ ਸੀਮਨ ਦੀ ਆ। ਬਾਕੀ ਫੇਸ ਕੁਆਲਿਟੀ ਦਿਖਾਈਏ ਡਾਕਟਰ ਜੀ।
ਉਹਨਾਂ ਸਿੱਕੇ ਰੱਖੇ ਸੀ ਸੰਧੂ ਸਾਹਿਬ ਸਾਰਾ ਹੀ।
ਆ ਆ ਲਓ ਜੀ, ਠੀਕ ਹੈ ਜੀ, ਛੋਟਾ ਫੇਸ ਆ, ਬਿਲਕੁਲ ਛੋਟਾ ਕੰਨ।
ਬਾਕੀ ਪਿੱਠ ਪੁਣਾ ਸੰਧੂ ਸਾਹਿਬ ਵੇਖੋ, ਬਾਕੀ ਲੈਂਥ ਹਾਈਟ ਬਹੁਤ ਵਧੀਆ।
ਹਾਂ ਲਓ ਜੀ, ਸੋ ਨਸਲ ਜਾਤ ਆ ਜਿਹੜੀ ਕਿਸਾਨ ਵੀਰੋ, ਦੁੱਧ ਉਹਨੇ ਚਵਾਉਣਾ, ਠੀਕ ਆ ਜੀ। ਕਈ ਵਾਰ ਆਪਾਂ ਬਹੁਲੇ ਜ਼ਿਆਦਾ ਬਲੈਡਰ ਬੰਨੇ ਵੇਖ ਲੈਂਦੇ ਪਸ਼ੂਆਂ ਦੇ ਵੀ ਪਤਾ ਨਹੀਂ ਚੱਡੇ ਦੇ ਹਿਸਾਬ ਨਾਲ ਦੁੱਧ ਚਵਾਉਣਾ, ਨਸਲ ਬਰੀਡ ਨੇ ਜਿਹੜਾ ਦੁੱਧ ਚਵਾਉਣਾ ਹੀ ਚਵਾਉਣਾ, ਠੀਕ ਆ।
ਸੰਧੂ ਸਾਹਿਬ ਤੁਹਾਨੂੰ ਪਤਾ ਇਹਨਾਂ ਦਾ ਮੌਸਮ ਆ ਗਿਆ। ਬਾਕੀ ਤੁਹਾਡੇ ਨਾਲ ਆਪਾਂ ਪਹਿਲੋਂ ਗੱਲ ਕੀਤੀ ਵੀ ਠੰਡ ਦੇ ਵਿੱਚ ਆਪਾਂ ਸਿਆਲ ਦੇ ਵਿੱਚ ਚੰਗੀਆਂ ਹੀ ਵਹਿੜਾਂ ਵਿਖਾਉਣੀਆਂ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ। ਸੋ ਵੱਡੀਆਂ ਵਹਿੜਾਂ ਤਕਰੀਬਨ ਪਹਿਲਾਂ ਵੀ ਆਉਂਦੀਆਂ ਰਹੀਆਂ ਦੋਸਤੋ ਇਸ ਕਿੱਲੇ ਦੇ ਉੱਪਰ, ਤੇ ਨੈਕਸਟ ਟਾਈਮ ਵੀ ਤਕਰੀਬਨ ਜਿਵੇਂ ਥੋੜਾ ਜਿਹਾ ਅੱਗੇ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਸੀਜ਼ਨ ਜਿਹੜਾ ਠੰਡ ਦਾ ਆ ਜਾਣਾ, ਤੇ ਪਸ਼ੂ ਜਿਹੜੇ ਚੰਗੇ ਚੰਗੇ ਵੱਡੀਆਂ ਵਹਿੜਾਂ ਹੀ ਆਉਣੀਆਂ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਗਰਮੀ ਦੇ ਵਿੱਚ ਵੀ ਤੁਸੀਂ ਕਾਫੀ ਪਸ਼ੂ ਐਨੀਮਲ ਦੇਖੇ ਆ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਪਿਓਰ ਬਰੀਡ ਜਿਹੜੀ ਹੈ ਐਚ ਐਫ ਦੇ ਵਿੱਚ ਉਹ ਜ਼ਿਆਦਾ ਨਿਕਲ ਕੇ ਸਾਹਮਣੇ ਆਊਗੀ ਇਸ ਫਾਰਮ ਤੋਂ, ਠੀਕ ਆ। ਫਿਲਹਾਲ ਇੱਕ ਵਾਰ ਥੋੜਾ ਲਾਗਿਓ ਆਪਾਂ ਤੁਹਾਨੂੰ ਆਹ ਥਣ ਦਿਖਾ ਦਈਏ।
ਬਾਕੀ ਸੰਧੂ ਸਾਹਿਬ ਜ਼ਿਆਦਾ ਨਹੀਂ ਮੈਂ ਉਮੀਦ ਕਰਦਾ ਵੀਹ ਤੋਂ ਪਲੱਸ ਆਰਾਮ ਨਾਲ ਚਵਾਈ ਜਾਊ।
ਹੂੰ ਟਿੱਪਣਾ ਤੇ ਸ਼ਾਇਦ ਹੀ ਆਉਂਦਾ ਫਿਰ।
ਮੈਂ ਕਿਹਾ ਸੰਧੂ ਸਾਹਿਬ ਚਵਾਈ ਦੀ ਆਪਣੀ ਗਰੰਟੀ ਆ।
ਠੀਕ ਹੈ ਜੀ,
ਹਾਂਜੀ, ਭਾਵੇਂ ਕੋਈ ਵੀਡੀਓ ਕਾਲ ਦੇ ਵਿੱਚ ਕਿਲੋ ਚੋਲੇ, ਦੋ ਕਿੱਲੇ ਚੋਲੇ, ਬਾਕੀ ਹਰ ਵੀਡੀਓ ਦੇ ਵਿੱਚ ਹੀ ਸੰਧੂ ਸਾਹਿਬ ਆਪਾਂ ਆਖੀਦਾ ਹੀ ਆ ਵੀ ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਆ।
ਤਾਂ ਬਿਲਕੁਲ ਜੀ ਬਿਲਕੁਲ। ਚਲੋ ਜੋ ਤਸੱਲੀ ਦੇਣੀ ਬਣਦੀ ਹੈ ਦੇਣੀ ਚਾਹੀਦੀ ਹੈ,
ਬਾਕੀ ਠੰਡੀ ਇੰਨੀ ਨਾ ਸੰਧੂ ਸਾਹਿਬ, ਇਹਦੇ ਥੱਲੇ ਵੀ ਇਤਰਾ ਹੀ ਬੈਠੇ ਰਹੋ, ਇਹਦੇ ਥੱਲੇ ਵੀ ਇਤਰਾ ਹੀ ਬੈਠੇ ਰਹੋ।
ਠੀਕ ਆ। ਲੈ ਵੀ ਡਾਕਟਰ ਸਾਹਿਬ ਕੀ ਡਿਮਾਂਡ ਕਰਦੇ ਦੀ?
ਹਾਂਜੀ, ਇਹ ਸੰਧੂ ਸਾਹਿਬ ਆਪਾਂ ਮੁੱਲ ਜਾਇਜ਼ ਹੀ ਕਰਨਾ ਵਾ। ਐਡੀ ਐਡੀਆਂ ਵਹਿੜਾਂ ਦਾ ਲੋਕੀ ਤੁਹਾਨੂੰ ਪਤਾ ਲੱਖ ਕਰਦੇ, ਸਵਾ ਲੱਖ ਰੁਪਈਆ, ਇਹਦੀ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਹੂੰ ਪਚਾਨਵੇਂ ਵੀ ਲੈ ਤੇ ਬਾਕੀ ਛੋਟ ਛਾਪਾ ਕਰਿਆ ਕਰੋ ਖੁੱਲਾ, ਠੀਕ ਆ।
ਹਾਂਜੀ, ਕਰ ਦਾਂਗੇ ਕਰ ਦਾਂਗੇ ਸੰਧੂ ਸਾਹਿਬ।
ਕੋਈ ਵੀ ਇਹ ਨਾ ਆਖੇ ਵੀ ਪਚਾਨਵੇਂ ਚ ਖਰੇ ਬੱਧਾ ਮੁੱਲ ਨਾ ਹੋਵੇ ਤੇ ਕੋਈ ਫਿਕਸ ਨਾ ਹੋਵੇ, ਬਾਕੀ ਮਾਨਤਾਨ ਕਰਿਓ ਖੁੱਲਾ,
ਬਾਕੀ ਕਰੀਦਾ ਸੰਧੂ ਸਾਹਿਬ ਜਿੰਨੇ ਵੀ ਪਿਛਲੀ ਵਾਰੀ ਵੀ ਗਾਹਕ ਆਏ ਆਪਾਂ ਮਾਨਤਾਨ ਫੁੱਲ ਕੀਤਾ ਜੀ।
ਠੀਕ ਆ ਜੀ। ਬਾਕੀ ਦੋਸਤੋ ਵੱਛੀ ਚੰਗੀ ਆ, ਨਸਲ ਬਰੀਡ ਆ, ਬਾਕੀ ਉੱਪਰੋਂ ਤੁਸੀਂ ਸਟਰਕਚਰ ਵੇਖੋ ਫਲੈਟ ਆ,
ਬਾਕੀ ਸੰਧੂ ਸਾਹਿਬ ਤੁਹਾਨੂੰ ਵੀ ਪਤਾ ਜਦੋਂ ਫਾਰਮ ਚੋਂ ਵੱਛੀਆਂ ਲੈਣੇ ਕਿੰਨਾ ਖਰਚਾ ਆ ਜਾਂਦਾ ਜੀ।
ਠੀਕ ਆ, ਤੇ ਕੋਈ ਲੰਬੀ ਲੱਤ ਦੀ ਨਹੀਂ, ਬਿਲਕੁਲ ਫਲੈਟ, ਉੱਪਰੋਂ ਫਲੈਟ ਆ ਤੇ ਹਵਾਨੇ ਚੱਡੇ ਦੀ ਖੂਬਸੂਰਤ ਆ, ਠੀਕ ਆ। ਤੇ ਇਹ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਤੀ ਆ, ਪਚਾਨਵੇਂ ਦੇ ਵਿੱਚੋਂ ਛੋੜ ਛੱਪਾ, ਠੀਕ ਆ ਜੀ, ਠੀਕ ਆ, ਓਕੇ, ਠੀਕ ਆ। ਡਾਕਟਰ ਇੱਧਰ ਆਪਣੇ ਕੋਲ ਇੱਕ ਤੀਜੇ ਨੰਬਰ ਤੇ ਇੱਧਰ ਆ ਖੜੀ ਹੈ ਵੈੜ,
ਇਹ ਸੰਧੂ ਸਾਹਿਬ ਅੱਠਾਂ ਦਿਨਾਂ ਦੀ ਕੱਚੀ ਆ।
ਠੀਕ ਆ ਜੀ। ਇਹ ਸੂਆ ਕਿੰਨਵਾਂ ਸੂਰੀ ਗਾਂ?
ਇਹ ਸੂਆ ਜੀ ਦੂਜਾ।
ਲਓ ਜੀ ਦੂਜਾ ਸੂਆ, ਠੀਕ ਆ ਜੀ। ਅੱਠਾਂ ਕੁ ਦਿਨਾਂ ਦਾ ਜੇ ਸਮਾਂ ਪੈਂਡਿੰਗ ਇਹਦਾ, ਤੇ ਸੈਕਿੰਡ ਟਾਈਮਰ ਆ। ਅੱਠ ਦਿਨ ਮੰਨ ਲਓ, ਕੋਈ ਵੀਰ ਦਸ ਦਿਨ ਮੰਨ ਲਿਓ, ਕਿਉਂਕਿ ਤਿਆਰੀ ਅਜੇ ਕਰਨੀ ਹੈ ਇਸ ਵੈੜ ਨੇ, ਲਾਹੇ ਬਣਾਏ ਪਈ ਆ, ਬਾਕੀ ਸਮਾਂ ਲੈਂਦੀ ਆ।
ਬਾਕੀ ਸੰਧੂ ਸਾਹਿਬ ਇਹਨੇ ਵੀਹ ਲੀਟਰ ਘਰ ਚੋਂ ਲਈ ਆਪਾਂ, ਦੁੱਧ ਵੀਹ ਲੀਟਰ ਚਵਾਇਆ ਇਹਨੇ।
ਠੀਕ ਆ, ਬੋਦੀ ਵਾਲੀ ਵੈੜ ਆ, ਛੋਟਾ ਕੰਨ ਬਾਕੀ। ਅੱਛਾ ਜੀ।
ਇੱਥੇ ਕਣ ਕੇ ਡਾਕਟਰ ਦੇਣ ਖੁੱਲੇ ਅੱਠ ਦਸ ਕੁ ਲੈ ਜਾਂਦਾ ਪਸ਼ੂ।
ਹਾਂਜੀ ਹਾਂਜੀ ਸੰਧੂ ਸਾਹਿਬ ਲੈ ਜਾਂਦਾ ਜੀ। ਬਾਕੀ ਫੇਸ ਕੁਆਲਿਟੀ ਬੜੀ ਵਧੀਆ ਸੰਧੂ ਸਾਹਿਬ ਦੀ, ਬੋਦੀ ਵਾਲੀ ਵੈੜ।
ਹੂੰ ਆ ਕਰੋ ਚੈੱਕ ਜੀ। ਹਾਂ ਠੀਕ ਆ ਵੀ। ਸੋ ਹਵਾਨੇ ਚੱਡੇ ਦੇ ਵਿੱਚ ਦੋਸਤੋ ਢਿੱਲ ਢੁੱਲ ਬਹੁਤ ਜ਼ਿਆਦੀ ਆ, ਬਾਕੀ ਲੇਵਾ ਚੰਗਾ ਤਿਆਰ ਕਰੂਗੀ। ਤੇ ਇਸ ਬਿਲਕੁਲ ਤੁਸੀਂ ਵੇਖ ਸਕਦੇ ਵੀ ਅੱਠ ਸੱਤ ਕੁ ਦਿਨ ਅਕੋਰਡਿੰਗ ਬਿਲਕੁਲ ਅੱਠ ਸੱਤਾਂ ਕੁ ਦਿਨਾਂ ਦੇ ਦੌਰਾਨ ਚੰਗਾ ਲੇਵਾ ਥੱਲਿਓਂ ਤਿਆਰ ਕਰੂਗੀ।
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਠੰਡ ਦੇ ਵਿੱਚ ਸੂਣੀ ਆ।
ਹਾਂ
ਬਾਕੀ ਭਾਰ ਪਿੱਛੇ ਦੀ ਭੂਰ ਦੀ ਭਾਵੇਂ ਕਿਲੋ ਚੋਣਾ ਦੋ ਕਿਲੋ ਚੋਣਾ, ਆਪਾਂ ਇਸ ਤਰ੍ਹਾਂ ਹੀ ਚਵਾ ਦਾਂਗੇ।
ਹਾਂ ਤੇ ਥਣ ਪੂਰਾ ਹੱਥੀ ਚਵਾਈ ਵਾਲਾ ਹੀ ਹੈ। ਆਹ ਦੇਖ,
ਇੱਧਰ ਦੇਖਿਓ,
ਉਹ ਤਿੱਪਣ ਵੀ ਆਪਾਂ ਦਿਖਾ ਦਿੰਦੇ ਆ, ਵੇਖੋ ਜੀ, ਠੀਕ ਹੈ।
ਆ ਗੂੰਦ ਹੀ ਆ ਜੀ,
ਅਜੇ ਬਿਲਕੁਲ ਗੂੰਦ ਹੀ ਆ ਰਹੀ ਹੈ ਸੁੱਕੀ। ਆਹ ਲਓ, ਠੀਕ ਹੈ। ਸੋ ਸੁੱਕੀ ਗੂੰਦ ਆ ਤੇ ਬੋਲਾ ਭੰਨਣ ਤੋਂ ਬਾਅਦ ਵੀ ਆਪਾਂ ਨਾਰਮਲੀ ਇੱਕ ਸਾਰੇ ਵੀਰ ਜੱਜਮੈਂਟ ਕਰ ਲੈਂਦੇ ਆ ਵੀ ਕੋਈ ਅੱਠ ਸੱਤ ਛੇ ਸੱਤ ਕੁ ਦਿਨ ਨਾਰਮਲੀ ਪਸ਼ੂ ਲੈ ਜਾਂਦਾ, ਬਿਲਕੁਲ ਮਖਿਆਲ ਹੀ ਹੈ, ਠੀਕ ਹੈ ਜੀ।
ਆ ਵੇਖ।
ਆਵੇ ਤੇ ਵੈੜ ਚੰਗੀ ਆ, ਸੈਕੰਡ ਟਾਈਮਰ ਦੂਜਾ ਸੂਆ।
ਹਾਂਜੀ ਮਖਿਆਲ ਹੈ
ਤੇ ਡਾਕਟਰ ਸਾਹਿਬ ਇਹ ਕਿੰਨੇ ਦੀ ਦੇਣੀ ਆਪਾਂ ਯਾਸ ਨੂੰ?
ਇਹ ਸੰਧੂ ਸਾਹਿਬ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ। ਲਓ ਵੀ ਇਹ ਪੈਂਹਠ ਹਜ਼ਾਰ ਦੀ ਕਿਸਾਨ ਵੀਰੋ ਤੁਹਾਨੂੰ ਮਿਲ ਜੂਗੀ। ਹਾਂਜੀ ਦੋਸਤੋ, ਇੱਕ ਆਪਾਂ ਮੈਂਸ਼ਨ ਕੀਤਾ ਸੀਗਾ ਸਟਾਰਟਿੰਗ ਤੋਂ, ਠੀਕ ਆ ਜੀ। ਵੀਰ ਸਾਹਿਬ ਦੇ ਕੋਲੋਂ ਦੋ ਵਹਿੜਾਂ ਜਿਹੜੀਆਂ ਪਹੁੰਚ ਰਹੀਆਂ ਸੀ, ਉਹ ਫਿਲਹਾਲ ਜਿਹੜੀਆਂ ਇਸ ਕਿੱਲੇ ਦੇ ਉੱਪਰ ਹਾਜ਼ਰ ਨੇ, ਠੀਕ ਆ ਜੀ। ਇਹਨਾਂ ਦੀ ਡਿਟੇਲ ਆਪਾਂ ਨਾਲ ਦੀ ਨਾਲ ਹੀ ਲੈ ਲਾਂਗੇ। ਤੇ ਡਾਕਟਰ ਜਿਹੜੀ ਇਹ ਆਪਣੇ ਕੋਲ ਵਹਿੜ ਆਈ ਹੈ ਸੂਈ ਇੱਕ,
ਇਹ ਸੂਈ ਵੈੜ ਸੰਧੂ ਸਾਹਿਬ ਅੱਜ ਹੀ ਸੂਈ ਆ ਤੇ ਜੇਰ ਜੂਰ ਪਾਤੀ, ਤੇ ਦੇਖੋ ਚਵਾਈ ਜੀ।
ਠੀਕ ਹੈ ਜੀ, ਅੱਜ ਮਾਰਨਿੰਗ ਹੀ
ਹਾਂਜੀ ਹਾਂਜੀ ਇਹ ਬੜੀ ਦੂਰੋਂ ਆਈ ਵੈੜ ਆਈਆਂ ਜੀ।
ਆਹ ਲਓ ਜੀ, ਸਾਰੇ ਥਣ ਭਰਾ ਦਿਆ ਜੀ।
ਆਹ ਵੇਖੋ ਜੀ, ਲਓ ਜੀ, ਆਹ ਵੇਖ ਲਓ ਬੋਲਾ
ਲਓ ਵੀ
ਚੀਪਾ ਹੀ ਆ ਸੰਧੂ ਸਾਹਿਬ, ਆ ਵੇਖ ਲਓ ਚਵਾਈ ਦੇ ਸੰਧੂ ਸਾਹਿਬ ਇੱਧਰ ਦੇਖੋ,
ਠੀਕ ਹੈ ਜੀ, ਠੀਕ। ਲਓ ਵੀ ਭਰਾ ਜਿਹੜੀ ਦੋਸਤੋ ਬਿਲਕੁਲ ਜਿਵੇਂ ਮੱਛੀ ਮੋਟਰ ਉਵੇਂ ਆ ਕਰੋ ਚੈੱਕ।
ਚਵਾਈ ਇੱਕ ਨੰਬਰ ਦੀ ਸੰਧੂ ਸਾਹਿਬ।
ਸੋ ਚਾਰੇ ਥਣ ਭਰਾ ਭਰੂ ਦੇ ਇੱਕ ਨੰਬਰ ਆ, ਪੋਲੀ ਚਵਾਈ ਆ, ਨਾਲ ਦੀ ਨਾਲ ਹੀ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤੀ, ਠੀਕ ਹੈ ਜੀ, ਕੁਝ ਕੁਝ ਧਾਰਾਂ ਮਾਰ ਕੇ। ਤੇ ਅੱਜ ਮਾਰਨਿੰਗ ਹੀ ਸੂਈ ਆ, ਜੇਰ ਜੂਰ ਪੈ ਗਈ ਆ।
ਬਾਕੀ ਸੰਧੂ ਸਾਹਿਬ ਇਹ ਨਾ ਸਵੇਰੇ ਜੇਰ ਜੂਰ ਪੈ ਗਏ ਨਾ, ਆਪਾਂ ਬੋਲਾ ਚੋਇਆ ਸੀ ਪੰਜ ਛੇ ਲੀਟਰ ਉਹਨਾਂ ਦੇ ਘਰੇ ਹੀ ਦੋਵੇਂ ਵਹਿੜਾਂ।
ਅੱਛਾ ਜੀ,
ਫਿਰ ਤੁਹਾਨੂੰ ਦੱਸਿਆ ਵੀ ਫਾਰਮ ਦੇ ਵਿੱਚੋਂ ਆਪਾਂ ਵਹਿੜਾਂ ਲਈਆਂ ਵਾ ਤੇ ਇਹ ਵਹਿੜ ਸੂਈ ਆ, ਪਿੱਛੇ ਬੱਚਾ ਜੀ।
ਹਾਂ ਹਾਂਜੀ, ਮਗਰ ਬੱਚਾ ਤੇ ਸੂਆ ਦੂਜਾ ਹੀ ਨਾ ਇਹ।
ਹਾਂਜੀ ਇਹ ਪਿਓਰ ਦੂਜੇ ਸੂਏ ਜੀ।
ਲਓ ਜੀ, ਪਿਓਰ ਦੂਜਾ ਸੂਆ, ਠੀਕ ਆ ਜੀ, ਅੱਜ ਮਾਰਨਿੰਗ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਹੈ।
ਇਹ ਸੰਧੂ ਸਾਹਿਬ ਇਹ ਦੂਰੋਂ ਆਈਆਂ, ਤੁਹਾਡੇ ਸਾਹਮਣੇ ਆਈਆਂ ਤੇ ਸੌ ਇੱਕ ਸੌ ਵੀਹ ਕਿਲੋਮੀਟਰ ਤੋਂ ਆਈਆਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਮਗਰ ਬੱਚਾ ਹੀ ਨਾ ਇਹਦੇ।
ਹਾਂਜੀ ਹਾਂਜੀ ਸੰਧੂ ਸਾਹਿਬ ਅੱਛਾ ਹੀ ਆ।
ਹਾਂ ਲਓ ਮਗਰ ਬੱਚਾ, ਠੀਕ ਹੈ ਜੀ। ਸੋ ਗਿੱਲੇ ਨਾੜੂ ਤੇ ਬੱਚਾ।
ਬਾਕੀ ਸੰਧੂ ਸਾਹਿਬ ਲੇਵਾ ਚੈੱਕ ਕਰੋ ਵੀ ਲੇਵਾ ਕਿੰਨਾ ਖਬਰਦਾਰ ਲੱਗਾ ਜੀ।
ਹਾਂ ਠੀਕ ਹੈ ਜੀ, ਬਹੁਤ ਖੂਬਸੂਰਤ, ਠੀਕ ਆ ਜੀ। ਥਣ ਥੁਣ ਸਪੇਸ ਵੰਡ ਚੰਗੀ ਆਪਸੀ।
ਪਹਿਲਾਂ ਇਹ ਪਿਛਲੇ ਸੂਏ ਦਾ ਜੀ ਵੀਹ ਸੰਧੂ ਸਾਹਿਬ ਵੀਹ ਲੀਟਰ ਦਾ ਰਿਕਾਰਡ ਰਿਹਾ ਜੀ ਇਹਦਾ।
ਠੀਕ ਹੈ ਜੀ,
ਹਾਂਜੀ ਥਾਨ ਥੁਣ ਸੰਧੂ ਸਾਹਿਬ ਨਹੀਂ ਮਿਲਦਾ ਇਹਦੇ ਨਾਲ ਦਾ।
ਬਹੁਤ ਵਧੀਆ। ਠੀਕ ਆ, ਤੋਰੋ ਡਾਕਟਰ ਗਾਂ ਨੂੰ।
ਜੇਰ ਜੂਰ ਪ੍ਰੋਪਰ ਵੀਡੀਓ ਹੈ ਪੂਰੀ ਫੁੱਲ ਹੈ ਜੀ ਆਪਣੇ ਤੋਂ।
ਹੂੰ ਲਓ ਕਿਸਾਨ ਵੀਰੋ, ਦੂਜਾ ਸੂਆ ਅੱਜ ਮਾਰਨਿੰਗ ਦੀ ਸੂਈ ਆ, ਜੇਰ ਪ੍ਰੋਪਰ ਪੈ ਗਈ, ਠੀਕ ਆ। ਤੋ ਇੱਕ ਅੱਧੇ ਡੰਗ ਦੀ ਜਿਹੜੀ ਚੁਆਈ ਥੋੜੀ ਬਾਤੀ ਹੋਈ ਆ ਬੌਲੇ ਤੇ, ਤੇ ਹੁਣ ਬਿਲਕੁਲ ਸ਼ਾਮ ਦਾ ਈਵਨਿੰਗ ਦਾ ਟਾਈਮ ਆ, ਠੀਕ ਆ ਜੀ। ਸੈਕੰਡ ਚੁਆਈ ਜਿਹੜੀ ਆ ਇਹਦੀ ਹੋ ਜੂਗੀ ਅੱਜ। ਤੇ ਬਾਕੀ ਹਵਾਨੇ ਲੇਵੇ ਵਾਲੇ ਪਾਸੇ ਤੁਸੀਂ ਚਾਰੇ ਪਾਸਿਓਂ ਚੈੱਕ ਕਰ ਲਓ, ਠੀਕ।
ਬਾਕੀ ਸੰਧੂ ਸਾਹਿਬ ਪਿਛਲੇ ਸੂਬੇ ਦਾ ਜੀ ਘਰੋਂ ਆਪਾਂ ਲਈ ਆ, ਵੀਹ ਲੀਟਰ ਇਹਨੇ ਪਿਛਲੇ ਸੂਬੇ ਦੁੱਧ ਕੱਢਿਆ ਯਾਰ, ਕਿ ਦੁੱਧ ਚੌਵੀ ਪੱਚੀ ਲੀਟਰ ਦੀ ਉਮੀਦ ਕਰਾਂਗੇ।
ਹੂੰ ਹੂੰ
ਬਾਕੀ ਸੇਵਾ ਕਰੂ ਕੋਈ ਵੀਰ ਤੇ।
ਹੂੰ ਹੂੰ ਠੀਕ ਆ। ਤੇ ਡਾਕਟਰ ਕੀ ਡਿਮਾਂਡ ਇਹਦੀ, ਕੀ ਕੀਮਤ, ਕੀ ਮੁੱਲ ਰਹੂਗਾ?
ਇਹ ਸੰਧੂ ਸਾਹਿਬ ਮੁੱਲ ਕਰਨ ਨੂੰ ਜੋ ਮਰਜ਼ੀ ਕਰ ਲਈਏ, ਇਹ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂਜੀ
ਹਾਂ ਨਾ ਕੀ ਹੈ?
ਸੰਧੂ ਸਾਹਿਬ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅਠਾਹਠ ਹਜ਼ਾਰ।
ਹਾਂਜੀ
ਠੀਕ ਆ ਜੀ। ਤਾਂ ਦੋਸਤੋ ਅਠਾਹਠ ਹਜ਼ਾਰ ਦੀ ਇਹ ਯੈਸ ਨੂੰ ਮਿਲ ਜੂਗੀ।
ਅਰੇ ਸੂਸਵਾਦ ਦੇ ਵਿੱਚ ਆਈ, ਦੂਰੋਂ ਆਈ ਤੁਹਾਡੇ ਸਾਹਮਣੇ,
ਬਾਕੀ ਸੂਸ ਬਾਜ ਆ, ਠੀਕ ਆ, ਕੱਦ ਕੁੱਦ ਚੰਗਾ, ਮੀਡੀਅਮ ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਆ ਤੇ ਵੱਡੀਆਂ ਵਹਿੜਾਂ ਦੇ ਵਿੱਚ ਆ।
ਵੱਡੀ ਵਹਿੜ ਹੈ ਜੀ।
ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ। ਇੱਕ ਵਾਰੀ ਸੂਸਵਾਜ ਪਸ਼ੂ ਆਇਆ, ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਪਸ਼ੂ ਇੱਕ ਵਾਰੀ ਤਹਿ ਜੀ ਲਾ ਜਾਂਦਾ। ਤੇ ਮਗਰ ਵੱਛਾ, ਬਾਕੀ ਥਣ ਗੋਲ ਪੂਰਾ ਕਾਇਮ, ਮੁੱਠੀ ਚੰਗੀ।
ਸੰਧੂ ਸਾਹਿਬ ਚੰਗੀ ਤਰ੍ਹਾਂ ਆਪਾਂ ਚਲਾ ਕੇ ਵਿਖਾ ਦਿੰਦੇ ਕਿਉਂਕਿ ਅੱਗੇ ਪਿੱਛਾ ਖੁੱਲ ਗਏ। ਬਹੁਤ ਵਧੀਆ ਥਣ ਥੁਣ ਵੀ ਸੰਧੂ ਸਾਹਿਬ ਮੂੰਹ ਤੋਂ ਵੀ ਵਹਿੜ ਆ, ਛਿੱਗੀ ਭਾਵੇਂ ਹੋਵੇ ਦੰਦਾਂ 'ਚ ਵੀ।
ਹੂੰ ਮੂੰਹ ਦੰਦੀ ਹੈਗੀ ਛਿੱਗੀ ਕਿ
ਸੰਧੂ ਸਾਹਿਬ ਆਪ ਕਨਫਰਮ ਕਰ ਲੈਨੇ ਆ,
ਜੇ ਛਿੱਗੀ ਹੈ ਤੇ ਛਿੱਗੀ ਦੱਸ ਦਿਓ, ਜੇ ਜਵਾਨ ਹੈ ਤੇ ਜਵਾਨ ਕਹਿ ਦਿਓ ਜੀ।
ਛਿੱਗੀ ਆ ਜੀ।
ਅੱਛਾ ਜੀ, ਕੰਨੀ ਵਾਲੇ ਖਲੋਤੇ ਆ ਨਾ?
ਹਾਂ ਖਲੋਤੇ ਖਲੋਤੇ ਆ।
ਠੀਕ ਹੈ।
ਬਾਕੀ ਸੰਧੂ ਸਾਹਿਬ ਦਿਖਣੀ ਦਾ ਜੀ ਜਵਾਨ ਵਹਿੜ, ਆਪਾਂ ਕਹਿਣ ਦੀ ਲੋੜ ਨਹੀਂ ਪੈਣੀ। ਐਡੀ ਐਡੀ ਵਹਿੜਾਂ ਦਾ ਲੋਕੀ ਤੁਹਾਡੇ ਸਾਹਮਣੇ ਲੋਕੀ ਅੱਸੀ ਪਚਾਸੀ ਮੁੱਲ ਪਾਉਂਦੇ ਆ, ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਹੀ ਦੇ ਦੇਣੀ ਆ
ਹੂੰ ਲਓ ਜੀ, ਠੀਕ ਆ। ਇਹਦਾ ਡਾਕਟਰ ਸਾਹਿਬ ਮੁੱਲ ਹਾਂ ਨਾ ਹੀ ਹੈ ਅਠਾਹਠ ਹਜ਼ਾਰ।
ਮੁੱਲ। ਹਾਂਜੀ ਜੈ ਜੀ, ਬਿਲਕੁਲ ਮੁੱਲ ਕੀਤਾ ਜੀ।
ਚਲੋ ਜੀ, ਅਠਾਹਠ ਹਜ਼ਾਰ ਲੈ ਦੇ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਗੱਭਣ ਵੈੜ ਆਈ ਹੈ ਜੀ।
ਇਹ ਸੰਧੂ ਸਾਹਿਬ ਚਾਲੀ ਇੱਕ ਸੌ ਵੀਹ ਦੀ ਜੇ, ਤੇ ਦੰਦ ਤੁਹਾਨੂੰ ਖਾਈ ਤੇ ਬਸ ਛਿੱਗੀ ਮੂੰਹ ਆ।
ਹੂੰ ਡੈਨਮਾਰਕ। ਅੱਛਾ ਜੀ, ਉਹ ਦੰਦੀ ਛੇ ਆ।
ਹਾਂ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਆ, ਉਹ ਵੀ ਗਰੰਟਡ।
ਠੀਕ ਹੈ ਜੀ। ਲਓ ਦੋਸਤੋ, ਸੈਕਿੰਡ ਟਾਈਮਰ ਆ, ਦੂਜਾ ਸੂਆ,
ਨਾ ਨਾ ਪਲੂਣ ਪਹਿਲਾਂ ਨਹੀਂ ਆ ਜੀ।
ਮੂੰਹ ਛਿੱਗੀ ਆ, ਪਹਿਲਾ ਸੂਆ ਸੂਣਾ।
ਹਾਂ ਪਹਿਲਾਂ ਪਹਿਲਾਂ ਹਾਂ ਪਹਿਲਾਂ ਨਹੀਂ ਸੁਣਾ ਜੀ।
ਅੱਛਾ ਜੀ, ਲਓ ਵੀ ਮੂੰਹ ਦੋਸਤੋ ਛੇ ਦੰਦ ਆ ਤੇ ਪਹਿਲਾ ਸੂਆ ਇਸ ਬੈੜ ਨੇ ਸੂਣਾ, ਠੀਕ ਆ। ਤੇ ਬਾਕੀ ਥਣ ਲੇਵਾ ਤੁਸੀਂ ਵੇਖ ਕੇ ਇੱਕ ਵਾਰੀ ਕਰੋ ਆਈਡੀਆ ਲਾ ਲਓਗੇ, ਠੀਕ ਆ ਜੀ, ਕਿੰਨਾ ਕੁ ਮਿਲਕ ਚਵਾਉਣਾ ਚਾਹੀਦਾ ਇਸ ਬੈੜ ਨੂੰ। ਬਿਲਕੁਲ ਥੱਲਿਓਂ ਕੰਪੈਕਟ ਅੱਡਰ ਦੇ ਵਿੱਚ ਆ, ਫਿਕਸ ਹਵਾਨਾ ਚੱਡਾ।
ਬਾਕੀ ਸੰਧੂ ਸਾਹਿਬ ਤੁਸੀਂ ਤੇ ਚਲੋ ਜਿੰਨੀਆਂ ਵਹਿੜਾਂ ਅੱਜ ਆਪਾਂ ਪਾਈਆਂ ਵਾ, ਵਹਿੜ ਇੱਕ ਤੋਂ ਇੱਕ ਦੇ ਇਹਦੇ ਸੱਤ ਤਰੀਕ ਦਿਨ ਪੂਰੇ ਗਰੰਟੀ ਨਾਲ
ਹਾਂਜੀ ਹਾਂ, ਵੀ ਥੱਲਿਓਂ ਇਹ ਜ਼ਿਆਦੀ ਹੈ ਸਾਰਿਆਂ ਨਾਲੋਂ।
ਬਹੁਤ ਬਣੂਗੀ ਸੰਧੂ ਸਾਹਿਬ। ਸੱਤ ਤਰੀਕ ਤੋਂ ਪਹਿਲਾਂ ਸੂਬੇ ਆਪਾਂ ਉਹਦਾ ਜ਼ਿੰਮੇਦਾਰ ਹਾਂ ਜੀ।
ਹੂੰ ਲਓ ਜੀ।
ਇਹਦੇ ਦਿਨ ਲਿਖੇ ਆ, ਦੋ ਚਾਰ ਦਿਨ ਉੱਤੇ ਲੈ ਜਾਊਗੀ, ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਤੋਂ ਜੀ।
ਹੂੰ ਬਹੁਤ ਵਧੀਆ। ਥੱਲਿਓਂ ਦੋਸਤੋ ਫਿਕਸ ਹਵਾਨੇ ਚੱਡੇ ਦੇ ਵਿੱਚ ਆ। ਸੋ ਪਲੂਣ ਪਹਿਲਾ ਸੂਆ ਬੱਛੀ ਨੇ ਸੂਣਾ।
ਇਹ ਸੰਧੂ ਸਾਹਿਬ ਤੁਹਾਨੂੰ ਮੈਂ ਅੱਗੇ ਰੱਖਿਆ ਜ਼ਿਕਰ ਕੀਤਾ ਸੀ ਵੀ ਚਾਰ ਵਹਿੜਾਂ ਆਪਾਂ ਇੱਕੇ ਫਾਰਮ ਦੇ ਵਿੱਚੋਂ ਲਈਆਂ ਜੀ।
ਹਾਂਜੀ
ਹਾਂਜੀ ਇਹ ਛਿੱਗੀ ਮੂੰਹ, ਬਾਕੀ ਠੰਡੀ ਸੀਲਸ ਲੱਗ ਤੇ ਤੁਹਾਨੂੰ ਪਤਾ ਹੀ।
ਠੀਕ ਹੈ ਜੀ। ਬਾਕੀ ਥਾਣ ਥੂਣ ਵੀ ਹੱਥੀਂ ਚਵਾਈ ਚ ਆ।
ਮੈਂ ਕਿਹਾ ਸੰਧੂ ਸਾਹਿਬ ਚਵਾਈ ਦੀ ਤੇ ਖਬਰਦਾਰ ਬਹੁਤ ਆ, ਵੇਖਿਓ।
ਹੂੰ।
ਬਾਕੀ ਹਾਈਟ ਵੀ ਸੰਧੂ ਸਾਹਿਬ ਬਹੁਤ ਵਧੀਆ, ਨਸਲ ਕੁਆਲਿਟੀ ਬਰੀਡ।
ਠੀਕ ਆ ਜੀ। ਤੇ ਕੀ ਡਿਮਾਂਡ ਕਰਦੇ ਆ ਡਾਕਟਰ ਦੀ?
ਦੁੱਧ ਆਪਾਂ ਇਹ ਸੰਧੂ ਸਾਹਿਬ ਇਹਦਾ ਮੁੱਲ ਜੀ ਨੱਬੇ ਹਜ਼ਾਰ ਰੁਪਿਆ, ਪਚਾਸੀ ਦੀ ਜੱਸ ਨੂੰ ਦੇਵਾਂਗੇ।
ਪਚਾਸੀ ਦੀ।
ਹਾਂਜੀ
ਹੂੰ ਲਓ ਜੀ, ਪਚਾਸੀ ਹਜ਼ਾਰ ਦੀ ਇਹ ਤੁਹਾਨੂੰ ਦੋਸਤੋ ਮਿਲੂਗੀ, ਠੀਕ ਆ। ਤੇ ਪਲੂਣ ਪਹਿਲਾ ਸੂਆ ਇਹ ਵੈੜ ਸੋਹਣੀ ਹੈ। ਤੇ ਬਾਕੀ ਥਣ ਭਾਂਡਾ ਤੁਸੀਂ ਦੇਖ ਲਿਆ, ਰੰਗ ਬਾਜਾ ਕਰਮ ਵਾਲੀ, ਠੀਕ ਆ ਜੀ। ਬਾਕੀ ਡੱਬੀ ਡੁੱਬੀ ਬਹੁਤ ਵਧੀਆ, ਪਹਿਲਾ ਸੂਆ, ਠੀਕ ਆ, ਠੀਕ ਆ। ਸੋ ਇਹ ਅੱਜ ਐਨੀਮਲ ਨੇ ਡਾਕਟਰ ਸਾਹਿਬ ਉਹਨਾਂ ਦੇ ਕੋਲ ਦੋਸਤੋ ਪੰਜ ਟੋਟਲ, ਇੱਕ ਹੀ ਵੈੜ ਸੂਈ ਆ, ਬਾਕੀ ਚਾਰੇ ਵੈੜਾਂ ਤਾਜ਼ੀਆਂ। ਇਹ ਦੋਸਤੋ ਗੱਭਣ ਆ, ਠੀਕ ਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪੰਜ ਪੰਜ ਸੱਤ ਸੱਤ ਦਿਨ ਹਜੇ ਇਹਨਾਂ ਦੇ ਬਾਕੀ ਆ ਸੂਣ ਦੇ। ਤੇ ਡਾਕਟਰ ਸਾਹਿਬ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਸੰਧੂ ਸਾਹਿਬ ਨੰਬਰ ਆਪਣਾ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਪਿੰਡ ਆਪਣਾ ਵੱਡੇ ਸਭਰਾ।
ਹਾਂਜੀ ਹਾਂਜੀ
ਇੱਥੋਂ ਜੀ ਮਖੂ ਵੀ ਆਪਾਂ ਨੂੰ ਦਸ ਕਿਲੋਮੀਟਰ ਪੈ ਜਾਂਦਾ, ਪੱਟੀ ਵੀ ਆਪਣੇ ਲਾਗੇ ਆ ਤੇ ਨਵਾਂ ਪੁਲ, ਦੋਵੇਂ ਨਵੇਂ ਪੁਲ ਤੋਂ ਨਹੀਂ ਜਿਹੜਾ ਵੀਰ ਭੈਣ ਭਰਾ ਨੇ ਆਉਣਾ ਆ ਸਕਦਾ ਹੈ।
ਹਾਂ ਹਾਂਜੀ ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਕਿਸਾਨ ਵੀਰੋ, ਇਹ ਅੱਜ ਐਨੀਮਲ ਸੀਗੇ ਆਪਾਂ ਬੁਰਜ ਮਿਲਕ ਫਾਰਮ ਤੋਂ ਤੁਹਾਨੂੰ ਦਿਖਾਉਣੇ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਆਣ ਕੇ ਆਪਣੀ ਤੁਸੀਂ, ਕਿਉਂਕਿ ਜ਼ਿਆਦਾਤਰ ਨਗ ਜਿਹੜੇ ਅੱਜ ਗੱਭਣ ਆ, ਠੀਕ ਆ।
ਬਾਕੀ ਸੰਧੂ ਸਾਹਿਬ ਕੋਈ ਕਿਲੋ ਚੋਲੇ, ਕੋਈ ਦੋ ਕਿਲੋ ਚੋਲੇ, ਆਪਾਂ ਵੀਡੀਓ ਕਾਲ ਦੇ ਵਿੱਚ ਗੱਭਣਾ ਚਵਾ ਦਾਂਗੇ।
ਹੂੰ ਹੂੰ ਹੂੰ
ਭੂਰ ਦੀ ਦੇ ਪਿੱਛੇ ਦੀ ਆਪਾਂ ਪਹਿਲੋਂ ਹਰ ਵੀਡੀਓ ਦੇ ਵਿੱਚ ਹੀ ਕਹੀਦਾ ਗਰੰਟੀ ਆਪਣੀ।
ਹੂੰ ਲਓ ਵੀ ਦੋਸਤੋ, ਜੋ ਤਸੱਲੀ ਆ, ਜੋ ਗਰੰਟੀ ਆ, ਉਹਨਾਂ ਦੇ ਬਿਹਾਫ ਤੇ ਤੁਸੀਂ ਸੌਦਾ ਕਰਨਾ, ਇੱਥੇ ਆਣ ਕੇ ਵਿਜ਼ਿਟ ਕਰਕੇ ਕਿਸੇ ਵੀਰ ਨੇ ਸੌਦਾ ਕਰਨਾ, ਉਹ ਸਾਰੇ ਕਿਸਾਨ ਫਾਰਮਰ ਵੀਰਾਂ ਦੇ ਉੱਪਰ ਡਿਪੈਂਡ ਡਿਪੈਂਡ ਆ, ਠੀਕ ਆ ਜੀ। ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।